ਕੱਲ੍ਹ ਮਾਪਿਆਂ ਨੇ ਸਾਹੇ ਚਿੱਠੀ ਭੇਜਤੀ, ਮਾਪਿਆਂ ਨੇ ਸਾਹੇ ਚਿੱਠੀ ਭੇਜਤੀ ਵੇ ਪੱਕੀ ਗੱਲਬਾਤ ਨੂੰ ਆ ਲੈ ਲਿਖ ਦਿੱਤਾ ਕਾਰਡਾਂ ਉੱਤੇ ਨਾਮ ਵੇ।
ਇੰਸਟਾਗ੍ਰਾਮ ਦੇ ਉੱਪਰ ਮਸ਼ਹੂਰ ਤਿੱਕੜੀ, ਜੋ ਬਹੁਤ ਹੀ ਫਨੀ ਵੀਡੀਓਜ਼ ਬਣਾਉਂਦੇ ਹੁੰਦੇ ਸੀ, ਤੁਸੀਂ ਸਾਰੇ ਜਣੇ ਇਹਨਾਂ ਦੀਆਂ ਵੀਡੀਓਜ਼ ਦੇਖੀਆਂ ਹੋਣੀਆਂ। ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ ਇਸ ਮੁੰਡੇ ਦਾ ਬਾਪੂ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਇਸ ਮੁੰਡੇ ਦਾ ਵਿਆਹ ਗਾ। ਵਿਆਹ ਦੀਆਂ ਕੁਝ ਕੁ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਵੀਡੀਓ ਤੁਸੀਂ ਆਪਣੀ ਸਕਰੀਨ ਉੱਪਰ ਵੀ ਚੱਲਦੀਆਂ ਦੇਖ ਸਕਦੇ, ਜਿਹਦੇ ਵਿੱਚ Lovepreet ਦੀ ਸਾਹੀ ਚਿੱਠੀ ਆਈ ਹੈਗੀ, ਜੋ ਵਿਆਹ ਤੋਂ ਕੁਝ ਦਿਨ ਪਹਿਲਾਂ ਆਉਂਦੀ ਹੈਗੀ, ਉਹ ਪੜ੍ਹੀ ਜਾ ਰਹੀ ਹੈਗੀ ਤੇ ਨਾਲ ਦੀ ਨਾਲ ਘਰ ਨੂੰ ਪੂਰੀ ਤਰ੍ਹਾਂ ਡੈਕੋਰੇਟ ਕੀਤਾ ਗਿਆ ਹੈਗਾ। ਸੋ ਨਾਲ ਦੀ ਤੇ ਉੱਥੇ ਹੀ ਕੁਝ ਕੁ ਹਲਦੀ ਸੈਰੇਮਨੀ ਦੀਆਂ ਵੀ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਲਦੀ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈਗੀ। ਹਜੇ ਤੱਕ Lovepreet ਨੇ ਆਪਣੀ ਵਾਈਫ ਦਾ ਫੇਸ ਰਿਵੀਲ ਨਹੀਂ ਕੀਤਾ। ਜਦੋਂ ਹੀ ਆਪਾਂ ਨੂੰ ਕੋਈ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਬਾਕੀ ਤੁਸੀਂ Daaku Family ਨੂੰ ਕਮੈਂਟ ਬਾਕਸ ਦੇ ਵਿੱਚ ਮੁਬਾਰਕਾਂ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਲਗਾਤਾਰ ਇਸ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।